ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਜੀ ਆਪਣੇ ਚੈਨਲ Vijay gocha dairy farm 'ਚ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਕੱਟੀਆਂ ਦਿਖਾ ਰਹੇ ਹਾਂ। ਤੇ ਪਹਿਲਾਂ ਆਪਾਂ ਵੀਡੀਓ ਬਣਾਉਂਦੇ ਸੀ ਆਪਣੇ ਘਰੇ ਵਾਲੇ ਨੌਰੇ 'ਚੋਂ, ਤੇ ਹੁਣ ਆਪਾਂ ਜਿਹੜਾ ਬਾਹਰ ਨੌਰਾ ਲੈ ਲਿਆ ਉਹਦੇ 'ਚੋਂ ਵੀਡੀਓ ਬਣਾ ਰਹੇ ਹਾਂ। ਦੋ ਕੱਟੀਆਂ ਦਿਖਾ ਰਹੇ ਹਾਂ, ਜਿਨ੍ਹਾਂ ਵਿੱਚੋਂ ਇੱਕ ਕੱਟੀ ਚੌਦਾਂ ਮਹੀਨੇ ਦੀ, ਇੱਕ ਕੱਟੀ ਡੇਢ ਸਾਲ ਦੀ ਹੈ ਜੀ, ਤੇ ਲਗਭਗ ਟੀਕੇ ਦੇ ਬਿਲਕੁਲ ਕਾਬਲ ਹੈ ਤੇ ਪਿਓਰ ਹਰਿਆਣੇ ਦੀਆਂ ਕੱਟੀਆਂ। ਵੀਡੀਓ ਬਣਾ ਰਹੇ ਹਾਂ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਤੇ ਫੋਨ ਨੰਬਰ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ, ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ ਨੰਬਰ ਆਪਣਾ। ਜਿਹੜੀ ਫਸਟ ਨੰਬਰ ਵਾਲੀ ਕੱਟੀ ਹੈ, ਚੌਦਾਂ ਮਹੀਨਿਆਂ ਦੀ ਕੱਟੀ ਹੈ। ਝੋਲੀ ਝਾਲੀ ਦੇਖੋ ਕੱਟੀ ਦੀ, ਬਹੁਤ ਸਾਫ਼ ਸੁਥਰੀ ਆ। ਨਹੀਂ ਪੂਰੇ ਗੈਪ ਤੇ ਥਣ ਆ। ਬਾਕੀ ਸਿੰਗਾਂ ਸੁੰਗਾਂ ਦਾ ਡਿਜ਼ਾਈਨ ਤਾਂ ਕਿਆ ਬਾਤ ਹੀ ਹੈ, ਬਹੁਤ ਸੋਹਣਾ ਕੱਟੀ ਦਾ ਸਿੰਗ ਸੁੰਗ ਦੇਖ, ਫੁੱਲ ਬਰੀਡ ਵਾਲੀ ਕੱਟੀ ਆ। ਅੱਗੇ ਆ ਗਈ ਦੋ ਨੰਬਰ ਤੇ ਕੱਟੀ ਆ, ਥੋੜ੍ਹੀ ਜਿਹੀ ਧੁੱਪ ਜਿਹੀ ਪੈਂਦੀ ਆ, ਵਿੱਚ ਦੀ ਸੂਰਜ ਜਾਂਦਾ। ਡੇਢ ਸਾਲ ਦੀ ਕੱਟੀ ਹੈ ਲਗਭਗ, ਤੇ ਸਿੰਗਾਂ ਦਾ ਡਿਜ਼ਾਈਨ ਬਹੁਤ ਸੋਹਣਾ, ਕੱਦ ਕਾਠ ਫੁੱਲ ਆ, ਝੋਲੀ ਝਾਲੀ ਬਹੁਤ ਸੋਹਣੀ ਹੈ ਕੱਟੀ ਦੀ ਇਹਦੀ ਵੀ, ਗੈਪ ਤੇ ਥਣ ਫੁੱਲ। ਰੇਟ ਆ ਜਿਹੜੇ ਆਪਾਂ ਇਹਨਾਂ ਦੇ ਫੋਨ ਤੇ ਕਰਾਂਗੇ। ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ, ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ। ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ।